ਖਾਲਸਾ ਵਾਹਿਗੁਰੂ। ਅਸੀਂ ਤੁਹਾਡੇ ਨਗਰ ਆਏ ਆ, ਪਿੰਡ ਖੜਕ ਸਿੰਘ ਵਾਲਾ ਹੀ ਹੈ ਨਾ?
ਖੜਕ ਸਿੰਘ ਵਾਲਾ ਜੀ।
ਇਹ ਹੈਗਾ ਕੱਦੂ ਦਾ ਘਰ ਜੀ।
ਹਾਂਜੀ, ਹਾਂਜੀ।
ਤੇ ਇਹ ਹੈ ਬਾਬਾ, ਮਤਲਬ ਲੋਕ ਇਹਨੂੰ ਕਹਿੰਦੇ ਆ ਜਾਂ ਮਤਲਬ ਆਪਦੇ ਤੌਰ ਤੇ ਬਣਿਆ। ਇਹਦੇ ਘਰ ਦਾ ਅਸੀਂ ਰੰਗ ਢੰਗ ਦੇਖ ਲਿਆ। ਸੋ ਇਹ ਜਿਹੜਾ ਵੀਰ ਹੈ, ਇਹਨੇ ਨਾ ਮਤਲਬ ਆਪਣੀ ਕਮੀਜ਼ ਉਤਾਰ ਕੇ ਇੱਕ ਦਿਨ ਮੈਨੂੰ ਵੀਡੀਓ ਪਾਈ ਸੀ ਵੀ ਮੇਰੇ ਖੜਕ ਸਿੰਘ ਵਾਲੇ ਦਾ ਇੱਕ ਬਾਬਾ ਕੱਦੂ, ਤੇ ਉਹਨੇ ਮੇਰੇ ਮਤਲਬ ਪਰਿਵਾਰ, ਇਹਨਾਂ ਦਾ ਮਾਂ, ਮੰਮੀ ਪਾਪਾ ਜਿਹੜੇ ਆਉਂਦੇ ਸੀ ਇਹਦੇ ਕੋਲੇ, ਤੇ ਗਾਂਹ ਮਤਲਬ ਵਹਿਮ ਭਰਮ ਚ ਏਦਾਂ ਪਾਇਆ ਵੀ ਤੁਹਾਡੇ ਮੁੰਡੇ ਕੰਮਕਾਰ ਤਾਂ ਚਲੋ ਕੋਈ ਵੀ ਨਹੀਂ ਅੱਜ ਕੱਲ੍ਹ ਕਰਦੇ ਜਵਾਕ, ਤੇ ਵੀ ਮੁੰਡਾ ਕੰਮ ਨਹੀਂ ਕਰਦਾ, ਇਹਦੇ ਪਿੱਛੇ ਘੋਰੀ ਦਾ ਪਹਿਰਾ। ਤੇ ਇਹਦੇ ਘਰੇ ਗਿਆ, ਇਹਦੇ ਲਾਏ ਆ, ਲਾ ਓਏ, ਆ ਲਾਈ।
ਉਧਰ ਮੂੰਹ ਕਰੀ।
ਨਾ ਚਮਟੇ ਲਾਏ ਆ ਜੀ ਗਰਮ ਕਰ ਕਰਕੇ। ਠੀਕ ਹੈ। ਔਰ ਕੱਲੇ ਚਮਟੇ ਨਹੀਂ, ਚਲੋ ਇਹ ਤਾਂ ਹੁਣ ਮਾਸ ਸਹੀ ਹੋ ਗਿਆ ਹਨਾ, ਪਰ ਵੱਟ ਇਹ ਆ ਵੀ ਇਹਦੇ ਤੋਂ ਕਿੰਨੇ ਪੈਸੇ ਲਏ ਤੇਰੇ ਤੋਂ?
40,000, 45,000 ਲੈ ਗਏ ਜੀ।
ਇਹਦੇ ਤੋਂ 40-45 ਹਜ਼ਾਰ ਰੁਪਇਆ ਨਗਦੀ ਵੀ ਲੈ ਗਏ ਹਨਾ। ਉਹ ਇਸ ਕਰਕੇ ਚਲੋ ਅਸੀਂ ਨਹੀਂ ਚਾਹੁੰਦੇ ਲੋਕ, ਪਹਿਲਾਂ ਤਾਂ ਅਸੀਂ ਕਹਿੰਦੇ ਵੀ ਲੋਕ ਹੀ ਭੇਡਾਂ ਜਿਹੜੇ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਜਾਂਦੇ। ਲੋਕਾਂ ਨੂੰ ਅਸੀਂ ਵਾਰ-ਵਾਰ ਬੇਨਤੀਆਂ ਕਰ ਰਹੇ ਹਾਂ ਵੀ ਜਾਗਰੂਕ ਹੋ ਜਾਓ, ਸੁਚੇਤ ਹੋ ਜਾਓ। ਤੋ ਇਹ ਚਲੋ ਇਹਨੇ ਇੱਕ ਵੀਡੀਓ ਪਾ ਕੇ ਮੇਰੇ ਤਾਈਂ ਚਲੋ ਗੱਲਬਾਤ ਗਈ ਤੇ ਮੈਂ ਅੱਜ ਤੁਹਾਡੇ ਨਗਰ ਆਇਆ। ਉਹ ਉਹਦੇ ਘਰ ਵਾਲੀ ਭੈਣ ਸੀਗੀ ਘਰੇ, ਤੇ ਉਹ ਕਹਿੰਦੀ ਵੀ ਘਰ ਵਾਲਾ ਤੇ ਹੈ ਨਹੀਂਗਾ, ਉਹ ਗਿਆ ਹੋਇਆ ਹੈ।
ਉਹ ਮਾਤਾ ਵੀ ਹੈ।
ਮਤਲਬ ਗੱਠਾਂ ਗੁੱਠਾਂ ਵਾਲੇ ਪਾਸੇ। ਤੋ ਇੱਕ ਤਾਂ ਬੇਨਤੀ ਇਹੀ ਹੈ ਵੀ ਅਸੀਂ ਇਹ ਵੀ ਐਡੇ ਤਕੜੇ ਤਾਂ ਮੈਨੂੰ ਲੱਗਦਾ ਹੈ ਨਹੀਂ। ਪਹਿਲੀ ਗੱਲ ਤਾਂ ਸਾਡੀ FIR ਦੀ ਮੰਗ ਆ, ਜਿਹੜਾ ਬੰਦਾ ਇਹੋ ਜਿਹੇ ਲੋਕ ਮਤਲਬ ਇੰਨਾ ਕੁਛ ਯਾਰ ਕਰਕੇ ਤੁਸੀਂ ਚਮਟੇ ਲਾਉਣੇ ਹੋ, ਸਾਨੂੰ ਵਿਖਾਵੇ ਘੋਰੀ ਕਿੱਥੇ ਬੈਠਾ ਹੈ, ਜਾਂ ਸਾਡੇ ਚੋਂ ਕੱਢੇ ਖਾਂ। ਗੱਲ ਇਹ ਹੈ ਵੀ ਇੱਕ ਤਾਂ ਇਹਦੀ ਰਾਸ਼ੀ ਮੋੜੇ, ਇੱਕ ਇਹਦਾ ਜਿਹੜਾ ਪਖੰਡ ਦਾ ਅੱਡਾ ਚਲਾਇਆ, ਇਹ ਬੰਦ ਕਰੇ ਜੀ। ਇਹ ਤੁਹਾਡੇ ਪਿੰਡ ਦੀ ਪੰਚਾਇਤ ਦੇ ਮੂੰਹ ਕਰਕੇ ਅਸੀਂ ਚਲੋ ਬੇਨਤੀ ਤੁਹਾਨੂੰ ਕਰ ਰਹੇ ਹਾਂ ਵੀ ਅਸੀਂ FIR ਦੀ ਉੱਤੇ ਮੰਗ ਕਰਦੇ ਹਾਂ, ਪਰ ਫਿਰ ਵੀ ਉਸ ਤੋਂ ਪਹਿਲਾਂ ਜੇ ਕੋਈ
ਪਿੰਡ ਦੀ ਬੇਨਤੀ ਹੈ ਵੀ ਇਹਨਾਂ ਦੀ, ਚਲੋ ਵੀ ਇਹਨਾਂ ਦਾ
ਹਾਂ, ਪਖੰਡ ਦਾ ਅੱਡਾ ਬੰਦ ਕਰ ਦੇਵੇ, ਉਹ ਆਪਦੀ ਗੱਦੀ ਚੱਕ ਕੇ ਜਿੱਥੇ ਮਰਜ਼ੀ ਦੇ ਕੇ ਆਵੇ ਸਮਾਨ। ਤੇ ਇਹਨੂੰ ਇਨਸਾਫ ਹੈ, ਇਹਦੇ ਪੈਸੇ ਜਿਹੜੇ ਵਾਪਸ ਦਿੱਤੇ ਜਾਣ ਜੀ। ਅਸੀਂ ਇੱਕ ਮਹੀਨੇ ਦੀ ਮੋਹਲਤ ਦੇ ਦਿੰਦੇ ਹਾਂ, ਪੂਰਾ ਇੱਕ ਮਹੀਨਾ। ਬੀਬੀ ਜੀ, ਤੁਸੀਂ ਕੱਦੂ ਦੇ ਮਾਤਾ ਹੋ? ਆਓ, ਆਓ। ਬੀਬੀ, ਆ ਮੁੰਡੇ ਦੇ ਢੂਈ ਕੀਤੀ ਪਈ ਹੈ ਇਹਨਾਂ ਨੇ ਮਾਰ ਮਾਰ ਤੇਰੇ ਮੁੰਡੇ ਨੇ ਚਮਟੇ, ਬੁਰਾ ਹਾਲ। ਤੇ ਇਹ ਗਿਆ ਸੀਗਾ ਉੱਥੇ, ਉਹਦੇ ਤੇਰਾ ਮੁੰਡਾ ਘਰੇ ਗਿਆ ਸੀਗਾ ਤੇ ਇਹ ਤੋਂ ਨਗਦੀ ਲਈ ਹੈ 40,000 ਰੁਪਈਆ।
ਅੱਛਾ।
ਸੁਣ ਲਓ।
ਠੀਕ ਹੈ।
ਤੇ ਅੱਜ ਤੁਹਾਡੇ ਆਏ ਘਰੇ, ਉਹਦੇ ਹੈਗੇ ਭਾਗ ਚੰਗੇ ਵੀ ਘਰੇ ਨਹੀਂ ਮਿਲਿਆ।
ਠੀਕ ਹੈ ਜੀ।
ਇੱਕ ਤਾਂ ਉਹਨੂੰ ਕਹ ਜਿਹੜਾ ਪਖੰਡ ਦਾ ਅੱਡਾ ਚਲਾਇਆ ਬੰਦ ਕਰ ਦੇ, ਬੰਦ ਕਰ ਦੇਵੇ। ਇਹ ਨਹੀਂਗਾ ਵੀ ਨਹੀਂ, ਅਸੀਂ ਕਾਰਵਾਈ ਕਾਨੂੰਨੀ ਕਰਾਵਾਂਗੇ। ਅਸੀਂ ਤੁਹਾਡੇ ਪਿੰਡ ਦੀ ਪੰਚਾਇਤ ਮੋਹਤਬਰ ਖੜੇ, ਅਸੀਂ ਤਾਂ ਬੇਨਤੀ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ।
ਤੁਸੀਂ ਕੋਈ ਐਡੇ ਸ਼ਾਹੂਕਾਰ ਹੈ ਨਹੀਂਗੇ।
ਠੀਕ ਹੈ ਜੀ।
ਤੇ ਦੂਜੀ ਬੇਨਤੀ ਹੈ, ਇਹਦੀ ਜਿਹੜੀ ਲਈ ਨਗਦੀ ਹੈ 40,000 ਰੁਪਇਆ, 40 ਕਿ 45 ਰੁਪਏ?
45 ਜੀ।
ਉਹ ਪੈਸੇ ਵਾਪਸ ਦਵਾਏ ਜਾਣ। ਇੱਕ ਮਹੀਨੇ ਦੀ ਮੋਹਲਤ ਦਿੰਨੇ ਅਸੀਂ।
ਠੀਕ ਹੈ ਜੀ।
ਇੱਕ ਮਹੀਨੇ ਤੋਂ ਹਾਂ, ਪੰਚਾਇਤ ਦੇ ਸਨਮੁਖ।
ਪੰਚਾਇਤ ਦੇ ਸਾਹਮਣੇ।
ਪੰਚਾਇਤ ਜੀ, ਬੇਨਤੀ ਹੈ ਵੀ ਜੇ ਇਹ ਇੱਕ ਮਹੀਨੇ ਚ ਪੈਸੇ ਨਹੀਂ ਮੋੜਦਾ ਤੇ ਜਾਂ ਅੱਡਾ ਨਹੀਂ ਚੱਕਦਾ, ਅਸੀਂ ਇਹ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਅੱਛਾ ਜੀ।
ਫਿਰ ਜਿਹੜੀ ਪੰਚਾਇਤ ਮਗਰ ਆਊਗੀ ਤੇ ਉਹਦੇ ਖਿਲਾਫ ਵੀ ਅਸੀਂ ਚੱਲਾਂਗੇ। ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।